ਅੱਜ ਬਟਾਲਾ ਵਿਖੇ ਸੀਨੀਅਰ ਕਾਂਗਰਸੀ ਆਗੂ ਅਤੇ ਮੇਅਰ ਤੇਜਾ ਦੇ ਨਿਵਾਸ ਉੱਪਰ ਇਨਕਮ ਟੈਕਸ ਰੇਡ ਹੋਈ, ਜਿਸ ਨੂੰ ਲੈ ਕੇ ਸੀਨੀਅਰ ਕਾਂਗਰਸੀ ਆਗੂ ਸੁਖਜਿੰਦਰ ਰੰਧਾਵਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਕਿਹਾ ਕਿ ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਦੀਨਾਨਗਰ ਵਿਖੇ ਆਏ ਸਨ, ਜਿੱਥੇ ਉਹਨਾਂ ਨੇ ਦੇਖਿਆ ਕਿ ਲੋਕਾਂ ਦਾ ਕੋਈ ਲੋੜੀਂਦਾ ਇਕੱਠ ਨਹੀਂ ਹੋ ਸਕਿਆ, ਜਿਸ ਕਾਰਨ ਅੱਜ ਉਹਨਾਂ ਵੱਲੋਂ ਰੇਡ ਕਰਾ ਦਿੱਤੀ ਗਈ ਹੈ ਕਾਂਗਰਸੀ ਆਗੂਆਂ ਤੇ। ਉਹਨਾਂ ਕਿਹਾ ਕਿ ਕਾਂਗਰਸੀ ਆਗੂ ਕਿਸੇ ਕੀਮਤ ਤੇ ਨਹੀਂ ਡਰਨਗੇ, ਚਾਹੇ ਕੁਝ ਵੀ ਹੋ ਜਾਏ, ਚਾਹੇ ਈਡੀ ਰੇਡ ਆ ਜਾਵੇ। ਅਥਾਂ ਸੁਣਾਉਂਦੇ ਆ ਕੀ ਕਹਿਣਾ ਸੁਖਜਿੰਦਰ ਸਿੰਘ ਰੰਧਾਵਾ। Jagbani ਟੀਵੀ ਲਈ ਮੈਂ ਹਰੀਸ਼ ਬਠਲਾ।
ਬੀਜੇਪੀ ਵਾਲਿਆਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਪੰਜਾਬੀ ਨਾ ਡਰੇ ਨੇ ਤੇ ਨਾ ਕਿਸੇ ਨੂੰ ਡਰਾਉਂਦੇ ਨੇ। ਸਾਡੇ ਮੇਅਰ ਦੇ ਉੱਤੇ ਇਹਨਾਂ ਨੇ ਜਿਹੜਾ ਰੇਡ ਕੀਤਾ, ਕਾਂਗਰਸ ਪਾਰਟੀ ਆਪਣੇ ਮੇਅਰ ਦੇ ਨਾਲ ਪੂਰੀ ਖੜੀ ਆ ਔਰ ਸਾਡਾ ਮੇਅਰ ਇਹੋ ਜਿਹਾ ਜਿਹਨੇ ਬਟਾਲੇ ਦੀ ਸੇਵਾ ਕੀਤੀ, ਬਟਾਲੇ ਦੀ ਨੁਹਾਰ ਬਦਲੀ ਔਰ ਇੱਥੋਂ ਤੱਕ ਕਿ ਜਿਹੜੇ ਟੈਂਡਰ ਹੋਏ ਜਿੰਨੇ ਵੀ, ਮੈਂ ਬਹੁਤ ਹੈਰਾਨ ਹੋਇਆ ਕਿ ਪੱਚੀ ਪਰਸੈਂਟ ਲੈਸ ਤੇ ਟੈਂਡਰ ਹੁੰਦੇ ਰਹੇ ਨੇ, ਅਬਵ ਕੋਈ ਟੈਂਡਰ ਨਹੀਂ ਹੋਇਆ। ਤੇ ਇਹ ਜਿਹੜੇ ਬੁਖਲਾਹਟ ਚ ਆ ਗਏ ਨੇ, ਕੱਲ ਦੀ ਜਦੋਂ ਰੈਲੀ ਵੇਖੀ ਬਟਾਲੇ ਦੇ ਵਿੱਚੋਂ ਧੱਜੀਆਂ ਉਡਾ ਦਿੱਤੀਆਂ ਇਹਨਾਂ ਨੇ ਬੀਜੇਪੀ ਦੀਆਂ, ਤੇ ਸ਼ਾਮ ਨੂੰ ਸਾਡੇ ਮੇਅਰ ਦੇ ਘਰ ਦੇ ਉੱਤੇ ਸਵੇਰੇ ਹੀ ਰੇਡ ਕਰ ਦਿੱਤਾ। ਇਹ ਨਾਦਰਸ਼ਾਹੀ ਹੁਕਮ ਇਹ ਕਦੀ ਨਹੀਂ ਚੱਲਣਗੇ। ਤੁਸੀਂ ਸੁਣਿਆ ਹੋਣਾ ਕਿ ਜਦੋਂ ਅਕਬਰ ਜਾਣ ਲੱਗਾ, ਉਹ ਸਿਕੰਦਰ ਜਾਣ ਲੱਗਾ ਸੀ, ਕਹਿੰਦਾ ਮੇਰੇ ਪੈਰ ਵੀ ਨੰਗੇ ਕਰ ਦਿਓ, ਮੇਰੇ ਹੱਥ ਵੀ ਨੰਗੇ ਕਰ ਦਿਓ, ਕਿ ਮੈਂ ਆਪਣੇ ਪੈਰਾਂ ਤੇ ਚੱਲ ਕੇ ਜਾ ਨਹੀਂ ਜਾ ਰਿਹਾ ਜਾ ਰਿਹਾ ਤੇ ਮੇਰੇ ਹੱਥ ਵੀ ਖਾਲੀ ਨੇ। ਮੇਰੇ ਬੀਜੇਪੀ ਵਾਲਿਓ, ਇਹ ਤੁਹਾਡੀਆਂ ਘਿਨਾਉਣੀਆਂ ਹਰਕਤਾਂ ਮੈਂ ਤੁਹਾਨੂੰ ਆਪਣੇ ਵਰਕਰਾਂ ਨੂੰ ਦੱਸਣਾ ਚਾਹੁੰਦਾ ਕਿ ਮੈਂ ਰਾਜਸਥਾਨ 'ਚ ਸੀ, ਮੇਰਾ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰੈਜ਼ੀਡੈਂਟ ਔਰ ਉਹਦੇ ਘਰ ਦੇ ਉੱਤੇ ਈਡੀ ਨੇ ਰੇਡ ਕੀਤੀ ਡਿਊਰਿੰਗ ਇਲੈਕਸ਼ਨ, ਤੇ ਜਿਸ ਵੇਲੇ ਮੈਂ ਉੱਥੇ ਬੋਲਿਆ, ਮੈਂ ਕਿਹਾ ਪ੍ਰਧਾਨ ਜੀ ਅੱਜ ਇਹ ਹੋ ਗਿਆ, ਤੁਸੀਂ ਜਿੱਥੇ ਪੰਜ ਹਜ਼ਾਰ ਤੇ ਜਿੱਤਣਾ ਸੀ, ਅੱਜ ਤੁਸੀਂ ਪੱਚੀ ਹਜ਼ਾਰ ਤੇ ਜਿੱਤੋਗੇ ਤੇ ਅਠਾਈ ਹਜ਼ਾਰ ਤੇ ਜਿੱਤ ਗਏ, ਉਹ ਨਿਕਲਿਆ। ਇਹ ਤੋਂ ਬਟਾਲੇ ਦੇ ਵਿੱਚ ਇਹੋ ਜਿਹੇ ਜੇ ਕਰਨਗੇ, ਬਟਾਲੇ ਦੇ ਵਿੱਚ ਇਹੋ ਜਿਹੀ ਹਿੰਦੂ ਸਿੱਖ ਭਾਈਚਾਰਕ ਸਾਂਝ ਆ। ਜਿਸ ਵੇਲੇ ਅਕਾਲੀਆਂ ਨੇ ਬਟਾਲੇ ਦਾ ਘਿਰਾਓ ਕੀਤਾ ਸੀ, ਇੱਥੇ ਬੱਚੇ ਕਈ ਕਈ ਦਿਨ ਦੁੱਧ ਤੋਂ ਬਿਨਾਂ ਰਹੇ, ਜਿਹੜੇ ਪਸ਼ੂ ਸੀਗੇ ਉਹ ਪੱਠਿਆਂ ਤੋਂ ਬਿਨਾਂ ਮਰ ਗਏ। ਉਸ ਵੇਲੇ ਭਾਈਚਾਰਕ ਸਾਂਝ ਨਹੀਂ ਟੁੱਟੀ ਤੇ ਅੱਜ ਵੀ ਸਾਰਾ ਬਟਾਲਾ ਨਹੀਂ, ਪੂਰਾ ਗੁਰਦਾਸਪੁਰ ਡਿਸਟ੍ਰਿਕਟ ਅਸੀਂ ਆਪਣੇ ਭਰਾ ਆਪਣੇ ਮੇਅਰ ਦੇ ਪਿੱਛੇ ਖੜੇ ਹਾਂ, ਇਹਦੇ ਨਾਲ ਚਟਾਨ ਵਾਂਗ ਖੜੇ ਹਾਂ ਸਾਰੇ ਹੀ ਐਮਸੀ। ਮੈਨੂੰ ਨਹੀਂ ਸਰਵਣ, ਇਹ ਤੁਹਾਨੂੰ ਮੈਂ ਪੱਤਰਕਾਰਾਂ ਨੂੰ ਕਹਿਣ ਦਿਆ, ਤੁਹਾਡੇ ਛੋਟੇ ਚੈਨਲ ਨੇ ਤੇ ਤੁਸੀਂ ਹਿਸਾਬ ਕਿਤਾਬ ਨਾਲ ਚਲੋ, ਤੁਹਾਡੇ ਵੀ ਈਡੀ ਤੁਰ ਪੈਣੀ ਜੇ ਤੇ ਤੁਹਾਡੇ ਤੋਂ ਲੱਭਣਾ ਹੀ ਕੱਖ ਨਹੀਂ, ਠੀਕ ਨਹੀਂ? ਵੇਖੋ, ਇਹ ਮੇਰੇ ਖਿਆਲ ਕੇ ਸੱਤ ਥਾਂ ਚਾਹੀਦੀ ਜਿਹੜੇ ਗੈਂਗਸਟਰ ਬਟਾਲੇ ਦੇ ਵਿੱਚ ਐਕਸਟੋਰਸ਼ਨ ਕਰਕੇ ਲੈ ਕੇ ਗਏ, ਤੁਸੀਂ ਬੋਲੋ ਨਾ ਬੋਲੋ, ਇਹ ਪਿਛਲੇ ਮੇਰੇ ਨਾ ਬੋਲਣ, ਹਰ ਹਰ ਆਦਮੀ ਨੇ ਉਹਨਾਂ ਨੂੰ ਗੈਂਗਸਟਰਾਂ ਨੂੰ ਪੈਸੇ ਦਿੱਤੇ। ਕੀ ਗੱਲ ਪੰਜਾਬ ਪੁਲਿਸ ਤੇ ਗਵਰਨਮੈਂਟ ਆਫ ਇੰਡੀਆ the N I A ਜਾਂ ਦੂਸਰੀਆਂ ਜਿਹੜੀਆਂ ਏਜੰਸੀਜ਼ ਨੇ, ਉਹਨਾਂ ਨੇ ਇੱਕ ਵਾਰੀ ਬਟਾਲੇ ਦੇ ਵਿੱਚ ਕਿਸੇ ਨਾਲ ਰਾਬਤਾ ਕਾਇਮ ਨਹੀਂ ਕੀਤਾ। ਇਹ ਇਹਨਾਂ ਦੀ ਦੇਣ ਹੈ, ਕਰਪਸ਼ਨ ਦੀ ਜਿਹੜੀ ਜਨਮਦਾਤਾ ਉਹ ਬੀਜੇਪੀ ਆ।